ਆਹ ਆ ਜੀ ਗੰਨਾ ਇਸ ਜਗ੍ਹਾ ਦੇ ਉੱਤੇ।
ਹਾਂਜੀ,
ਦੇਖੋ, ਉਹਦੇ ਤੇ ਇਹਨਾਂ ਨੇ ਇਸ ਤਰੀਕੇ ਫਸਲਾਂ ਲਾਈਆਂ ਹੋਈਆਂ।
ਮੂਲੀ ਵਧੀਆ।
ਮੂਲੀ
ਆਹ ਮੇਥੇ ਲੱਗੇ ਹੋਏ ਆ ਜੀ। ਗੰਨੇ ਦੀ ਫੋਟ ਤਕਰੀਬਨ ਨਿਕਲਣਾ ਸ਼ੁਰੂ ਹੋ ਗਿਆ ਜੀ।
ਇੱਥੇ ਨੇ। ਹਾਂ, ਗੰਨਾ।
ਆਹ ਗੋਭੀ ਲੱਗੀ ਹੋਈ ਹੈ ਜੀ, ਚੋਕ ਕੇ ਬੀ ਲਾਇਆ ਜੀ।
ਅੱਛਾ ਜੀ,
ਇਹਦੇ ਵਿੱਚ ਆਹ ਜਿਹੜਾ ਤੁਹਾਨੂੰ ਦਿਸਦਾ ਨਾ, ਇਹ ਪਿਆਜ਼ ਦਾ ਵੀ ਲੱਗਾ ਹੋਇਆ ਜੀ।
ਹਾਂਜੀ, ਆਹ ਵਾਲਾ ਹੈਗਾ ਲਸਣ।
ਆਪਣਾ ਲਸਣ ਕਿਸੇ ਪਾਸਿਓਂ ਵੀ ਦੇਖ ਲਓ, ਐ ਨੂੰ ਜਿੱਦਾਂ ਪਾਪੂਲਰ ਲੱਗਾ ਹੁੰਦਾ ਨਾ ਲਾਈਨਾਂ 'ਚ, ਐਦਾਂ ਦੇ।
ਅੱਛਾ, ਹੂੰ ਇਹ ਬੰਦੇ ਗੁੜ ਦਾ ਕੰਮ ਕਰਦੇ ਆ, ਬੁਕਿੰਗ ਰਹਿੰਦੀ ਆ, ਸਾਰਾ ਸਾਲ ਲੋਕ ਗੁੜ ਲਈ ਤੁਰੇ ਰਹਿੰਦੇ ਆ, ਪਰ ਗੁੜ ਲਿਮਟਿਡ ਹੁੰਦਾ, ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ। ਪੰਜਾਬ ਐਗਰੋ ਤੋਂ ਇਹ ਮਾਨਤਾ ਪ੍ਰਾਪਤ ਨੇ
ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜੀ ਜ਼ਮੀਨ 'ਚ ਅਸੀਂ ਗੰਨਾ ਬੀਜਣਾ, ਉਹਨੂੰ ਦੋ ਤਿੰਨ ਸਾਲ ਪਹਿਲਾਂ ਹੀ ਖਾਦ ਤੋਂ ਰਹਿਤ ਕਰ ਦਿੱਤਾ।
ਜੀ।
ਟਰੈਂਚ ਵਿਧੀ ਕਹਿੰਦੇ ਆ ਜੀ, ਟਰੈਂਚ ਵਿਧੀ ਨਾਲ ਇਹ ਲਾਇਆ ਆਪਾਂ।
ਠੀਕ ਹੈ ਜੀ, ਟ੍ਰੈਂਚ ਵਿਧੀ ਨਾਲ ਕੀਤਾ। ਠੀਕ ਹੈ ਜੀ।
ਇਹਦੇ ਦੋ ਸਾਈਡ ਲੱਗ ਜਾਣੇ ਆ ਤੇ ਇਹਦੀ ਬਣਾਈ ਵੀ ਬਹੁਤ ਵਧੀਆ ਹੋਣੀ ਆ ਤੇ ਡਿੱਗਣ ਤੋਂ ਵੀ ਰਹਿਤ ਹੋਊਗਾ, ਜਾੜਾ ਬਹੁਤ ਮਜ਼ਬੂਤ ਹੋਊਗਾ।
ਜੀ। ਅੱਛਾ ਜੀ।
ਇਹ ਪਚਾਸੀ ਲਾ ਰਹੇ ਆ ਆਪਾਂ।
ਅੱਛਾ ਜੀ,
ਹਾਂਜੀ, ਸੀ ਓ ਜੇ ਪਚਾਸੀ। ਇਹ ਤਕਰੀਬਨ ਇਹਨੂੰ ਹੁਣ ਲੱਗ ਜਾਣੇ ਜੀ ਪੰਦਰਾਂ ਦਿਨ।
ਇਹਨੂੰ ਫੁੱਟਣ ਨੂੰ ਵੀ ਦੱਸੀ।
ਹਾਂਜੀ, ਇਹਦੇ ਵਿੱਚ ਕਣਕ ਵੀ ਲਾਵਾਂਗੇ ਜੀ ਹੁਣ ਆਪਾਂ, ਛੋਲੇ ਵੀ ਲਾਵਾਂਗੇ ਆਪਾਂ, ਅਲਸੀ ਵੀ ਬੀਜਾਂਗੇ ਇਹਦੇ ਵਿੱਚ, ਬਾਕੀ ਸਰੋਂ ਜ਼ਿਆਦਾ ਬੀਜਾਂਗੇ।
ਅੱਛਾ ਜੀ। ਹੂੰ ਹੂੰ ਅੱਛਾ ਜੀ।
ਕਣਕ ਵੀ ਆਪਾਂ ਇਦਾਂ ਵੀ ਕੱਲਾ ਕੱਲਾ ਦਾਣਾ ਲਾਉਣਾ ਜੀ।
ਜਾਂ
ਦੇਖੋ ਜੀ, ਅੱਗੇ ਤਾਂ ਪਹਿਲਾਂ ਤਾਂ ਝਾੜ ਤਕਰੀਬਨ ਥੋੜ੍ਹੇ ਸਾਲ ਘਟਿਆ ਹੀ ਆ, ਪਰ ਹੁਣ ਥੋੜ੍ਹਾ ਇੱਦਾਂ ਲੱਗਦਾ ਵੀ ਸਾਨੂੰ ਉਹ ਜ਼ਮੀਨ ਹਰੀ ਖਾਦ ਦੇ ਹਿਸਾਬ ਨਾਲ ਵੀ ਵਧੀਆ ਤੱਤ ਤੁੱਤ ਪੂਰੇ ਹੋ ਗਿਆ ਇਹਦੇ।
ਜੀ।
ਕੁਛ ਇਹ ਨਸ਼ਾ ਰਹਿਤ ਹੋ ਗਈ ਆ। ਜਿਸ ਬੰਦੇ ਦਾ ਆਪਾਂ ਨਸ਼ਾ ਛਡਾਈਏ, ਥੋੜ੍ਹਾ ਚਿਰ ਉਹਨੂੰ ਦਿੱਕਤ ਆਉਂਦੀ ਆ ਨਾ, ਇਸੇ ਤਰ੍ਹਾਂ ਜ਼ਮੀਨ ਨੂੰ ਵੀ ਦਿੱਕਤ ਆਉਂਦੀ ਆ।
ਹਾਂ
ਪਹਿਲਾਂ ਝਾੜ ਘਟਦਾ, ਫਿਰ ਤਕਰੀਬਨ ਕੁਝ ਸਾਲਾਂ ਬਾਅਦ ਪੂਰਾ ਹੋਣ ਲੱਗ ਪੈਂਦਾ
ਹਾਂਜੀ। ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ। ਸਵੇਰ ਸਵੇਰ ਦਾ ਵੇਲਾ ਆ ਤੇ ਅਸੀਂ ਅੱਜ ਤੁਹਾਨੂੰ ਦਿਖਾ ਲੈਣ ਲੱਗੇ ਆ ਕਿ ਐਸ ਰੁੱਤ ਦਾ ਜਿਹੜਾ ਗੰਨਾ ਆ ਉਹ ਕਿਸ ਤਰ੍ਹਾਂ ਬੀਜ ਰਹੇ ਆ। ਬਾਈ ਦਲਵੀਰ ਸਿੰਘ ਸਮਰਾ ਹੁਣੀ ਨਾਲ ਹੋਣਗੇ, ਪਿੰਡ ਸਮਰਾਏ ਆ। ਇਹ ਬੰਦਿਆਂ ਦੀ ਮੈਂ ਦੱਸ ਦਵਾਂ ਵੀ ਇਹ ਬੰਦੇ ਗੁੜ ਦਾ ਕੰਮ ਕਰਦੇ ਆ, ਨਾਮੀ ਪੱਧਰ ਤੇ ਕੰਮ ਆ ਬੰਦਿਆਂ ਦਾ, ਬਹੁਤ ਜ਼ਿਆਦਾ ਮਤਲਬ ਲੋਕਾਂ ਦਾ ਹੁੰਗਾਰਾ ਰਹਿੰਦਾ ਆ, ਬੁਕਿੰਗ ਰਹਿੰਦੀ ਆ, ਸਾਰਾ ਸਾਲ ਲੋਕ ਗੁੜ ਲਈ ਤੁਰੇ ਰਹਿੰਦੇ ਆ, ਪਰ ਗੁੜ ਲਿਮਟਿਡ ਹੁੰਦਾ, ਕਾਰਨ ਆਰਗੈਨਿਕ ਕਰਦੇ ਨੇ। ਆਰਗੈਨਿਕ, ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ। ਤੇ ਪੰਜਾਬ ਐਗਰੋ ਤੋਂ ਹਨਾ ਆਪਾਂ ਪੰਜਾਬ ਐਗਰੋ ਤੋਂ ਇਹ ਮਾਨਤਾ ਪ੍ਰਾਪਤ ਨੇ।
ਜੀ।
ਸੋ ਇਹਨਾਂ ਦੀ ਟੈਸਟਡ ਆ ਇਹ ਬੰਦੇ, ਤੋਂ ਸਰਟੀਫਾਈਡ ਬੰਦੇ ਨੇ ਜਿਨ੍ਹਾਂ ਕੋਲ ਕੇ ਮਾਨਤਾ ਆ ਵੀ ਇਹ ਬੰਦੇ ਆਰਗੈਨਿਕ ਕਰਦੇ ਨੇ। ਤੋਂ ਗੁੜ, ਸ਼ੱਕਰ, ਹਲਦੀ, ਇਹ ਸਾਰੇ ਕੰਮ ਜਿੰਨੇ ਵੀ ਇਹਨਾਂ ਦੇ ਹੁੰਦੇ ਆ, ਇਹ ਨਾਮੀ ਕੰਮ ਆ, ਬਹੁਤ ਹੁੰਗਾਰਾ ਹੁੰਦਾ ਲੋਕਾਂ ਦਾ। ਤੇ ਇਹੋ ਜਿਹੇ ਲੋਕਾਂ ਤੋਂ ਆਪਾਂ ਨੂੰ ਸਿੱਖਣ ਦੀ ਲੋੜ ਆ ਕਿ ਉਹ ਕਿੱਦਾਂ ਗੰਨਾ ਬੀਜਦੇ ਆ, ਉਹ ਕਿੱਦਾਂ ਇਹਦੀ ਸਾਂਭ ਕਰਦੇ ਆ ਤੇ ਉਹ ਕਿਹੜੇ ਕਿਹੜੇ ਤਰੀਕੇ ਵਰਤਦੇ ਆ, ਜ਼ਮੀਨ ਕਿਵੇਂ ਤਿਆਰ ਕਰਦੇ ਆ ਤੇ ਫਿਰ ਉਹਨੂੰ ਉਹ ਆਪਣੇ ਵੇਲਣੇ ਤੱਕ ਲਿਜਾ ਕੇ ਗੁੜ ਬਣਾਉਂਦੇ ਆ। ਗੁੜ ਦੀਆਂ ਵੀਡੀਓ ਆਪਾਂ ਕਰਾਂਗੇ ਥੋੜ੍ਹੇ ਦਿਨ ਰੁਕ ਕੇ, ਗੁੜ ਸ਼ੁਰੂ ਹੋਣ ਵਾਲਾ, ਇਹ ਵੀ ਨੋਟ ਕਰ ਲਿਓ। ਪਰ ਹਾਂ, ਤਦ ਤੱਕ ਆਪਾਂ ਤੁਹਾਨੂੰ ਜਿਹੜਾ ਅਗਲੇ ਸਾਲ ਲਈ ਜਿਹੜਾ ਗੁੜ ਬਣਾਇਆ ਜਾਣਾ, ਉਹਦੇ ਲਈ ਗੰਨਾ ਬੀਜਿਆ ਜਾ ਰਿਹਾ ਆ, ਉਹ ਤੁਹਾਨੂੰ ਦਿਖਾਲਦੇ ਆ। ਆ ਜਾਓ ਫਿਰ। ਸਰਦਾਰ ਦਲਵੀਰ ਸਿੰਘ ਜੀ ਸਮਰਾ ਸਾਹਿਬ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਤੁਹਾਡੇ ਸਰੋਤਿਆਂ ਨੂੰ ਤੇ ਤੁਹਾਨੂੰ ਵੀ ਜੀ ਆਇਆਂ ਨੂੰ।
Thank you ਭਾਜੀ।
ਸਾਰੇ ਰਾਜੀ ਖੁਸ਼ੀ ਰਹਿਣ
ਬਹੁਤ ਸ਼ੁਕਰੀਆ। ਇਹਨਾਂ ਦੇ ਛੋਟੇ ਭਾਈ ਸਾਹਿਬ ਹੁਣੀ ਵੀ ਨਾਲ ਹੀ ਲੱਗੇ ਹੋਏ ਨੇ, ਸਵੇਰ ਦੇ ਲੱਗੇ ਆ। ਸੋ ਆ ਜਾਓ ਤੁਹਾਨੂੰ ਦੱਸਦੇ ਆ ਵੀ ਇਹ ਕੀ ਚੱਲ ਰਿਹਾ। ਭਾਜੀ ਪਹਿਲਾਂ ਜ਼ਮੀਨ ਤੇ ਗੱਲ ਕਰੀਏ ਆਪਾਂ, ਹਨਾ। ਜਿਹੜੀ ਜ਼ਮੀਨ ਆ ਇਹ ਤੁਸੀਂ ਕਦੋਂ ਤੋਂ ਆਪਣੀ ਜਿਹੜੀ ਆ ਬਿਲਕੁਲ ਆਪਣੀ ਖਾਦਾਂ ਸਪਰੇਆਂ ਤੋਂ ਰਹਿਤ ਆ?
ਇਹ ਤਕਰੀਬਨ ਵੈਸੇ ਤਾਂ ਦੋ ਸਾਲ ਹੋ ਗਏ ਇਹਨੂੰ ਜੀ।
ਜੀ
ਤਕਰੀਬਨ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜੀ ਜ਼ਮੀਨ 'ਚ ਅਸੀਂ ਗੰਨਾ ਬੀਜਣਾ ਉਹਨੂੰ ਦੋ ਤਿੰਨ ਸਾਲ ਪਹਿਲਾਂ ਹੀ ਖਾਦ ਤੋਂ ਰਹਿਤ ਕਰ ਦਿੱਤਾ ਜਾਵੇ।
ਜੀ ਠੀਕ ਹੈ ਜੀ।
ਅਤੇ ਬਾਕੀ ਇੱਦਾਂ ਵੀ ਅਸੀਂ ਝੋਨਾ ਨਹੀਂ ਸੀ ਇਹ 'ਚ ਲਾਇਆ, ਵਿਹਲੀ ਰੱਖੀ ਸੀ ਜ਼ਮੀਨ, ਪੱਠੇ ਬੀਜੇ ਸੀ।
ਜੀ ਜੀ
ਅਤੇ ਉਦੋਂ ਬਾਅਦ ਫਿਰ ਰੂੜੀ ਪਾ ਕੇ ਅਤੇ ਇਹਨੂੰ ਇਹਦੀ ਵਾਹਾਈ ਕਰੀ ਗਏ।
ਜੀ
ਅਤੇ ਚਲੋ ਐਤਕੀ ਥੋੜ੍ਹਾ ਮੀਂਹ ਨੇ ਜ਼ਿਆਦਾ ਲੇਟ ਕਰ ਦਿੱਤਾ, ਨਹੀਂ ਤਾਂ ਹੁਣ ਤੱਕ ਗੰਨਾ ਤਕਰੀਬਨ ਸਾਡਾ ਜੰਮਿਆ ਹੋਣਾ ਸੀ।
ਜੀ। ਅੱਛਾ ਜੀ, ਐਤਕੀ ਥੋੜੀ ਪਛੇਤੀ ਆ।
ਹਾਂਜੀ, ਪਛੇਤੀ ਹੋ ਗਈ।
ਠੀਕ ਆ।
ਹਾਂ,
ਜ਼ਮੀਨ ਜਿਹੜੀ ਹੈਗੀ ਆ ਇਹ ਆਪਣੀ ਕਿਹੋ ਜਿਹੀ ਆ, ਇਹਦੀ ਕਿਸਮ ਥੋੜੀ ਜਿਹੀ ਤਸਵੀਰ ਦੱਸੀਏ ਕਿਹੋ ਜਿਹਾ ਇਹਦੀ ਨੇਚਰ ਕੀ ਆ?
ਜ਼ਮੀਨ ਤਕਰੀਬਨ ਦਰਮਿਆਨੀ ਭਾਰੀ ਆ ਜੀ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਹਾਂ,
ਤੁਸੀਂ ਜ਼ਮੀਨ ਦੀ ਤਿਆਰੀ ਦੇ ਲਈ ਕੋਈ ਇਹਦੇ 'ਚ ਜਿਹੜੀ ਰੂੜੀ ਜਾਂ ਕੀ ਪਾਉਂਦੇ ਆ, ਕੀ ਕੀ ਕਰਦੇ ਆ ਤੁਸੀਂ?
ਰੂੜੀ ਦੀਆਂ ਤਕਰੀਬਨ ਇਹਦੇ ਵਿੱਚ ਕੋਈ ਛੇ ਤੋਂ ਸੱਤ ਟਰਾਲੀਆਂ ਖੇਤ ਦੀਆਂ।
ਠੀਕ ਹੈ ਜੀ,
ਹਾਂਜੀ, ਗੋਹੇ ਦੀ ਰੂੜੀ, ਗਲੀ ਸੜੀ ਰੂੜੀ ਉਹ ਆਪਾਂ ਪਾਈ ਦੀ
ਠੀਕ ਹੈ ਜੀ, ਠੀਕ ਹੈ। ਤੇ ਇਸ ਤੋਂ ਇਲਾਵਾ ਤੁਸੀਂ ਕਦੇ ਖਾਦ ਜਿਹੜੀ ਆਪਣੀ ਹਰੀ ਖਾਦ ਜਾਂ ਕੁਛ ਇੱਦਾਂ ਦਾ ਕਰਦੇ ਨਹੀਂ?
ਹੈ। ਹਰੀ ਖਾਦ ਜਿੱਦਾਂ ਲਾ ਲਓ ਆਪਾਂ ਦਾਲਾਂ ਦਾ ਕੋਈ ਬੀਜ ਲਾ ਲਿਆ, ਰਵਾਂ ਲਾ ਲਿਆ, ਮੂੰਗੀ ਲਾ ਲਈ, ਮੂੰਗੀ ਵਿੱਚ ਵਾਹਤੀ, ਉਹਦੇ ਨਾਲ ਪੂਰਤੀ ਹੋ ਜਾਂਦੀ ਹੈ।
ਜੀ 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 ਠੀਕ ਹੈ ਜੀ, ਬਹੁਤ ਵਧੀਆ ਜੀ, ਹਨਾ।
ਹਾਂਜੀ,
ਤੇ ਇਹਦੇ ਨਾਲ ਤੁਹਾਡੀ ਜ਼ਮੀਨ ਜਿਹੜੀ ਜ਼ਰਖੇਜ਼ ਪੂਰੀ ਹੈ।
ਬਹੁਤ ਵਧੀਆ ਜੀ।
ਕਿਆ ਬਾਤ ਹੈ। ਸੋ ਆਹ ਜਿਹੜੀ ਜ਼ਮੀਨ ਆ ਜੀ, ਤੁਸੀਂ ਇੱਕ ਸੈਂਪਲ ਦੇ ਤੌਰ ਤੇ ਦੇਖ ਲਓ। ਇਹ ਗੰਨਾ ਤਾਂ ਵੱਡੇ ਪੱਧਰ ਤੇ ਲਾਉਂਦੇ ਆਪਾਂ। ਵੈਸੇ ਕਿੰਨੇ ਕੁ ਕਿੱਲੇ ਲਾਉਂਦੇ ਆ ਗੰਨਾ ਜਿਹੜਾ ਗੁੜ ਦੇ ਲਈ?
ਤਕਰੀਬਨ ਦਸ ਤੋਂ ਗਿਆਰਾਂ ਕਿੱਲੇ ਤਕਰੀਬਨ ਹੁੰਦੇ ਹੀ ਆ ਸਾਡੇ ਕੋਲ ਗੁੜ ਦੇ ਲਈ।
ਗੁੜ ਦੇ ਲਈ, ਠੀਕ ਆ ਬਈ। ਇਹ ਮੰਜਕੀ ਦਾ ਇਲਾਕਾ ਆ ਜੀ। ਮੰਜਕੀ ਸਾਡੇ ਦੁਆਬੇ ਦੇ ਵਿੱਚ ਇਲਾਕਾ ਜੰਡਿਆਲਾ, ਮੰਜਕੀ, ਇਹ ਸਾਰੇ ਜਿਹੜੇ ਇਲਾਕੇ ਨੇ ਬਹੁਤ ਹੀ ਜ਼ਰਖੇਜ਼ ਜ਼ਮੀਨਾਂ ਨੇ, ਇਹ ਬਹੁਤ ਸੋਹਣੀਆਂ ਜ਼ਮੀਨਾਂ, ਉਪਜਾਊ ਜ਼ਮੀਨਾਂ ਨੇ ਇਹ। ਤੇ ਤਕਰੀਬਨ ਤੁਸੀਂ ਇਹ ਕਹਿ ਸਕਦੇ ਆ ਵੀ ਸ਼ਾਇਦ ਇੱਥੇ ਕੁਝ ਵੀ ਬੀਜ ਦਿੱਤਾ ਜਾਵੇ ਤੇ ਉਹ ਹਰਾ ਹੋ ਜਾਂਦਾ। ਬਾਈ ਇਸ ਤੋਂ ਇਲਾਵਾ ਤਿਆਰੀ ਲਈ ਕੋਈ ਖਾਸ ਤੁਸੀਂ ਕੰਮ ਕੋਈ ਕਰਦੇ ਹੋ?
ਨਹੀਂ, ਕੋਈ ਸਪੈਸ਼ਲ ਤੌਰ 'ਤੇ ਤਾਂ ਨਹੀਂ ਹੁੰਦਾ ਜੀ, ਬਸ ਉਹ ਜੋ ਆਮ ਹੁੰਦਾ ਉਹੀ ਕਰਦੇ ਹਾਂ ਆਪਾਂ।
ਅੱਛਾ ਜੀ,
ਹਾਂਜੀ, ਬਹਾਈ ਤਕਰੀਬਨ ਪੂਰੀ ਹੋ ਜਾਂਦੀ ਆ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, ਜਦੋਂ ਕੋਈ ਨਦੀਨ ਜੰਮਿਆ ਜੰਮਿਆ ਉਦੋਂ ਧੁੱਪਾਂ ਪੂਰੀਆਂ ਲੱਗ ਜਾਂਦੀਆਂ ਇਹਨੂੰ, ਹੈ ਨਾ, ਫੰਗਸ ਰਹਿਤ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਧੁੱਪ ਜਿਹੜੀ ਆ ਉਹ ਜ਼ਰੂਰੀ ਆ ਬਹਾਈ ਤੋਂ ਬਾਅਦ।
ਧੁੱਪ ਲੱਗਣੀ ਜ਼ਰੂਰੀ ਹੈ ਜੀ।
ਇਹ ਨਹੀਂ ਆਪਾਂ ਵੀ ਹੁਣੇ ਹੀ ਰੋ ਬੱਤੇ ਆਇਆ ਹੁਣੇ ਦੋ ਤਿੰਨ ਵਾਰੀ ਵਾਹ ਕੇ ਤਾਂ ਇਹਨੂੰ ਬੀਜ ਦਈਏ, ਨਹੀਂ, ਇੱਦਾਂ ਨਹੀਂ ਗਾ।
ਜੀ ਜੀ। ਅੱਛਾ ਜੀ, ਆਪਾਂ
ਇਹ ਆਪਣਾ ਪੰਜ ਫੁੱਟ ਦਾ ਬੈੱਡ ਆ ਜੀ।
ਅੱਛਾ ਜੀ, ਆਹ ਵਾਲਾ ਬੈੱਡ ਆ।
ਹਾਂਜੀ, ਇਹ 'ਤੇ ਹੁਣ ਆਪਾਂ ਲਾਵਾਂਗੇ ਜਿੱਦਾਂ ਛੋਲੇ, ਕਣਕ ਵੀ ਲਾਵਾਂਗੇ, ਬਾਕੀ ਸਰ੍ਹੋਂ ਲਾਵਾਂਗੇ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਅੱਛਾ।
ਹਾਂਜੀ, ਤੇ
ਪਹਿਲਾਂ ਆਪਾਂ ਇਹਦੀ ਗੱਲ ਕਰਦੇ ਹਾਂ, ਜਿਹੜਾ ਇਹ ਤੁਹਾਡਾ ਬੈੱਡ ਆ, ਤੁਸੀਂ ਹੁਣ ਇੱਕ ਤਰ੍ਹਾਂ ਬੈੱਡ ਦੇ ਆ ਜਿਹੜਾ ਗੰਨਾ ਲਾਇਆ, ਇਹ ਦੋ ਪਾਸੇ ਲਾਤਾ ਇਸ ਤਰ੍ਹਾਂ, ਠੀਕ ਹੈ, ਇਹਦੇ ਸਿਰਿਆਂ ਤੇ ਲਾ ਦਿੱਤਾ ਹੈ, ਹਨਾ?
ਦੋ ਪਾਸੇ, ਹਾਂਜੀ ਬਿਲਕੁਲ। ਇਹਨੂੰ ਟ੍ਰੈਂਚ ਵਿਧੀ ਕਹਿੰਦੇ ਆ ਜੀ, ਟ੍ਰੈਂਚ ਵਿਧੀ ਨਾਲ ਇਹ ਲਾਇਆ ਆਪਾਂ।
ਠੀਕ ਹੈ ਜੀ, ਟ੍ਰੈਂਚ ਵਿਧੀ ਨਾਲ ਕੀਤਾ। ਠੀਕ ਹੈ ਜੀ।
ਇਹਦੇ ਦੋ ਸਾਈਡ ਲੱਗ ਜਾਣੇ ਆ ਤੇ ਇਹਦੀ ਬਣਾਈ ਵੀ ਬਹੁਤ ਵਧੀਆ ਹੋਣੀ ਆ ਤੇ ਡਿੱਗਣ ਤੋਂ ਵੀ ਰਹਿਤ ਹੋਊਗਾ, ਜਾੜਾ ਬਹੁਤ ਮਜ਼ਬੂਤ ਹੋਊਗਾ।
ਜੀ। ਅੱਛਾ ਜੀ। ਬੀਜ ਕਿਹੜਾ ਤੁਸੀਂ ਵਰਤ ਰਹੇ ਆ ਦੇਖੀਏ ਤਾਂ?
ਇਹ ਪਚਾਸੀ ਲਾ ਰਹੇ ਆਪਾਂ।
ਅੱਛਾ ਜੀ,
ਹਾਂਜੀ, ਸੀ ਓ ਜੇ ਪਚਾਸੀ।
ਠੀਕ ਹੈ। ਤੁਸੀਂ ਤਕਰੀਬਨ ਮੇਰੇ ਖਿਆਲ ਨਾਲ ਪਚਾਸੀ ਹੀ ਵਰਤਦੇ।
ਗੁੜ ਲਈ ਵੈਰਾਈਟੀ ਇਹ ਵਧੀਆ ਜੀ।
ਠੀਕ ਹੈ।
ਹਾਂਜੀ
ਅੱਛਾ ਜੀ।
ਹਾਂਜੀ, ਪੰਦਰਾਂ ਜ਼ੀਰੋ ਤੇਈ ਵੀ ਲਾਇਆ, ਉਹਦਾ ਵੀ ਗੁੜ ਵਧੀਆ ਬਣਦਾ ਤੇ ਉਹਦੀ ਥੋੜੀ ਫੋਟ ਇਹਨੋਂ ਘੱਟ ਆ।
ਅੱਛਾ ਜੀ। ਹੂੰ। ਅੱਛਾ ਜੀ।
ਹਾਂਜੀ, ਦੂਜੀ ਵਾਰੀ ਘੱਟ ਜੰਮਦਾ,
ਅੱਛਾ ਜੀ। ਹੁਣ ਆਪਾਂ ਜਦੋਂ ਆ ਬੀਜ ਦਿੱਤਾ ਆ ਤੇ ਇਹਦੇ ਉੱਤੇ ਆਪਾਂ ਕੋਈ ਸਪਰੇਅ ਨਹੀਂ?
ਕੋਈ ਸਪਰੇਅ ਨਹੀਂ ਇਹਦੇ ਉੱਤੇ।
ਠੀਕ ਹੈ ਜੀ, ਕੋਈ ਖਾਦ ਨਹੀਂ।
ਵੈਸੇ ਅੱਜ ਕੱਲ੍ਹ ਨਦੀਨ ਹੁੰਦਾ ਹੀ ਘੱਟ ਆ ਜੀ, ਆਹ ਸਮਾਂ ਹੀ ਇਦਾਂ ਦਾ, ਇਹਦੇ ਵਿੱਚ ਨਦੀਨ ਹੁੰਦਾ ਹੀ ਘੱਟ ਆ, ਲੋੜ ਨਹੀਂ ਪੈਂਦੀ।
ਜੀ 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 ਜੀ।
ਜੇ ਹੋਵੇ ਵੀ ਤਾਂ ਮਾੜਾ ਮੋਟਾ ਗੁੱਡ ਗੜਾਈ ਹੋ ਜਾਂਦੀ ਹੈ।
ਠੀਕ ਆ
ਕਿਉਂ ਸਾਡਾ ਮਕਸਦ ਇਹ ਹੈ ਨਾ, ਅਸੀਂ ਸਬਜ਼ੀ ਲਾਉਣੀ ਵਿੱਚ, ਗੋਭੀ ਲਾ ਲਈ ਤੇ ਪਿੱਛੇ ਸਾਡੇ ਲਸਣ ਵੀ ਲਾਇਆ ਹੋਇਆ, ਪਿਆਜ਼ ਲਾਇਆ ਹੋਇਆ ਵਿੱਚ, ਫੁੱਲ ਗੋਭੀ ਲਾਈ ਹੋਈ ਆ, ਪਾਲਕ ਲਾਈ ਹੋਈ ਆ, ਧਨੀਆ ਧਨੀਆ ਮੇਥੀ ਸਭ ਕੁਛ ਲਾਇਆ, ਉਹ ਵੀ ਦਿਖਾਲਦੇ ਆ।
ਜੀ। ਹੂੰ। ਜੀ। ਉਹ ਵੀ ਦਿਖਾਲਦੇ ਆ ਆਪਾਂ ਜੀ। ਇਹ ਕਿੰਨੇ ਕੁ ਦਿਨਾਂ ਤੱਕ ਫੁੱਟ ਆਊਗੀ ਇਹ?
ਇਹ ਤਕਰੀਬਨ ਇਹਨੂੰ ਹੁਣ ਲੱਗ ਜਾਣੇ ਜੀ ਪੰਦਰਾਂ ਦਿਨ।
ਇਹਨੂੰ ਫੁੱਟਣ ਨੂੰ?
ਹਾਂਜੀ, ਪਹਿਲਾਂ ਪਹਿਲਾਂ ਹਫ਼ਤੇ ਵਿੱਚ ਨਿਕਲ ਆਉਂਦੀ ਸੀ, ਹੁਣ ਥੋੜ੍ਹਾ ਬਾਰਿਸ਼ ਕਰਕੇ ਥੋੜ੍ਹਾ ਮੌਸਮ ਵੀ ਠੰਡਾ ਹੋ ਗਿਆ ਤੇ ਇਸ ਕਰਕੇ ਹੁਣ ਥੋੜ੍ਹਾ ਟਾਈਮ ਲੱਗੂਗਾ
ਠੀਕ ਹੈ, ਥੋੜਾ ਲੇਟ ਵੀ ਆ ਜੀ। ਹਾਂ। ਹੁਣ ਆਉਂਦੇ ਆ ਵੀ ਇਹ ਇਹਦੇ ਉੱਤੇ ਜਿਹੜੀਆਂ ਫਸਲਾਂ ਉਗਾਉਂਦੇ ਆ ਤੁਸੀਂ, ਜਿੱਦਾਂ ਆਹ ਬੈੱਡ ਬਣਿਆ ਆ, ਆਹ ਸਾਰੇ ਬੈੱਡਾਂ ਦੇ ਉੱਤੇ ਤੁਸੀਂ ਫਸਲਾਂ ਉਗਾ ਦੇਣੀਆਂ ਨੇ।
ਜੀ। ਜੀ,
ਤੁਸੀਂ ਕਿਹੜੀ ਕਿਹੜੀਆਂ ਫਸਲਾਂ ਦੱਸੀਆਂ ਨੇ ਹੁਣ ਦੱਸੋ ਜਰਾ। ਕਣਕ ਵੀ ਦੱਸੀ?
ਇਹਦੇ ਵਿੱਚ ਕਣਕ ਵੀ ਲਾਵਾਂਗੇ ਜੀ ਹੁਣ ਆਪਾਂ, ਛੋਲੇ ਵੀ ਲਾਵਾਂਗੇ ਆਪਾਂ, ਅਲਸੀ ਵੀ ਬੀਜਾਂਗੇ ਇਹਦੇ ਵਿੱਚ, ਬਾਕੀ ਸਰ੍ਹੋਂ ਜ਼ਿਆਦਾ ਬੀਜਾਂਗੇ ਜੀ।
ਅੱਛਾ ਜੀ। ਹੂੰ। ਹੂੰ। ਸਰੋਂ ਜ਼ਿਆਦਾ ਬੀਜੋਗੇ, ਉਹਨਾਂ ਫਸਲਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ?
ਕੋਈ ਦਿੱਕਤ ਨਹੀਂ ਜੀ,
ਅੱਛਾ ਜੀ।
ਵਧੀਆ ਗਰੋਥ ਕਰਦੀਆਂ।
ਅੱਛਾ ਜੀ।
ਕਣਕ ਵੀ ਆਪਾਂ ਇੱਦਾਂ ਵੀ ਕੱਲਾ ਕੱਲਾ ਦਾਣਾ ਲਾਉਣਾ ਜੀ ਚੋਕ ਕੇ, ਵਧੀਆ ਝਾੜ ਦਊ।
ਜੀ। ਹੂੰ। ਚੋਕੇ ਲਾਵਾਂਗੇ ਇੱਕ ਇੱਕ ਦਾਣਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਜਿਹੜੀ ਭਾਜੀ ਜਿੱਦਾਂ ਜਿੰਨੀਆਂ ਵੀ ਉਹ ਫਸਲਾਂ ਲਾਉਨੇ ਆ, ਵਧੀਆ ਤਰੀਕੇ ਨਾਲ ਵਾਧੀ ਫੁੱਲਦੀ, ਵਧੀਆ ਹੋ ਜਾਂਦੀ।
ਵਧੀਆ ਵਧੀਆ ਤਰੀਕੇ ਨਾਲ ਹੁੰਦੀ ਹੈ ਜੀ, ਵਧੀਆ ਹੁੰਦੀ।
ਠੀਕ ਹੈ। ਉਹ ਫਸਲਾਂ ਸੋਹਣੇ ਤਰੀਕੇ ਨਾਲ ਵੱਧ ਜਾਂਦੀਆਂ ਆ, ਸੋਹਣੇ ਤਰੀਕੇ ਨਾਲ ਵੱਧਦੀਆਂ ਫੁੱਲਦੀਆਂ ਨੇ ਜਿਹੜੀਆਂ ਵਿੱਚ ਲਾ ਦਿੰਦੇ ਆ।
ਹਾਂਜੀ, ਇਹਨੂੰ ਕੋਈ ਅਸਰ ਨਹੀਂ ਪਿਆ ਜੀ,
ਇਹਨੂੰ ਤਾਂ ਨਹੀਂ ਕੋਈ ਅਸਰ ਪਿਆ ਕਦੇ? ਕਮਾਦ ਨੂੰ ਕੋਈ ਅਸਰ ਨਹੀਂ ਜੀ।
ਕਮਾਦ ਨੂੰ ਕੋਈ ਅਸਰ ਨਹੀਂ ਪੈਂਦਾ ਜੀ। ਕਿਉਂ ਆਪਾਂ ਲਾਉਣੀ ਆ ਇਹਦੇ ਵਿੱਚ ਬੈੱਡ 'ਤੇ ਹੀ ਲਾਉਣੀ ਸਿਰਫ, ਜਿੱਥੇ ਕਮਾਦ ਆ ਉਹ ਜਗ੍ਹਾ ਵਿਹਲੀ ਰਹਿਣੀ ਹੈ ਜੀ, ਹੈ ਨਾ।
ਠੀਕ ਹੈ ਜੀ।
ਕਮਾਦ ਨੂੰ ਕੋਈ ਦਿੱਕਤ ਨਹੀਂ ਆਉਂਦੀ
ਝਾੜ ਤੇ ਗੱਲ ਕਰੀਏ ਆਪਾਂ ਥੋੜੀ ਜੀ, ਝਾੜ ਜਿਹੜਾ ਆ ਉਹ ਕੀ ਰਹਿ ਜਾਂਦਾ ਆ ਜੇ ਆਪਾਂ ਇੱਕ ਏਕੜ ਦਾ ਝਾੜ ਦੀ ਗੱਲ ਕਰੀਏ ਵੀ ਇਸ ਤਰ੍ਹਾਂ ਨੈਚੁਰਲੀ ਕਰਨ ਦੇ ਨਾਲ ਜਾਂ?
ਜੀ। ਦੇਖੋ ਜੀ, ਅੱਗੇ ਤਾਂ ਪਹਿਲਾਂ ਤਾਂ ਝਾੜ ਤਕਰੀਬਨ ਥੋੜ੍ਹੇ ਸਾਲ ਘਟਿਆ ਹੀ ਆ, ਪਰ ਹੁਣ ਥੋੜ੍ਹਾ ਇੱਦਾਂ ਲੱਗਦਾ ਵੀ ਸਾਨੂੰ ਉਹ ਜ਼ਮੀਨ ਥੋੜ੍ਹੀ ਹੋ ਗਈ ਆ, ਹਰੀ ਖਾਦ ਦੇ ਹਿਸਾਬ ਨਾਲ ਵੀ ਵਧੀਆ ਤੱਤ ਤੁੱਤ ਪੂਰੇ ਹੋ ਗਏ ਇਹਦੇ।
ਅੱਛਾ ਜੀ। ਜੀ।
ਕੁਛ ਇਹ ਨਸ਼ਾ ਰਹਿਤ ਹੋ ਗਈ ਆ ਖਾਦ ਨਾ ਪਾਉਣ ਕਰਕੇ।
ਅੱਛਾ ਜੀ। ਜੀ।
ਜਿੱਦਾਂ ਜਿਸ ਜਿਸ ਬੰਦੇ ਦਾ ਆਪਾਂ ਨਸ਼ਾ ਛਡਾਈਏ, ਥੋੜ੍ਹਾ ਚਿਰ ਉਹਨੂੰ ਦਿੱਕਤ ਆਉਂਦੀ ਆ ਨਾ, ਇਸੇ ਤਰ੍ਹਾਂ ਜ਼ਮੀਨ ਨੂੰ ਵੀ ਦਿੱਕਤ ਆਉਂਦੀ ਆ।
ਹਾਂ। ਅੱਛਾ ਜੀ।
ਹਾਂਜੀ, ਪਹਿਲਾਂ ਝਾੜ ਘਟਦਾ, ਫਿਰ ਤਕਰੀਬਨ ਕੁਝ ਸਾਲਾਂ ਬਾਅਦ ਪੂਰਾ ਹੋਣ ਲੱਗ ਪੈਂਦਾ।
ਹਾਂਜੀ। ਕਿੰਨੇ ਕੁ ਸਾਲ?
ਤਿੰਨ ਤੋਂ ਚਾਰ ਸਾਲ ਲੱਗ ਜਾਂਦੇ, ਲੱਗ ਜਾਂਦੇ ਆਰਾਮ ਨਾਲ।
ਤਿੰਨ ਚਾਰ ਸਾਲ ਲੱਗ ਜਾਂਦੇ ਨੇ ਆਰਾਮ ਨਾਲ।
ਹਾਂਜੀ,
ਤੇ ਹੁਣ ਆਪਾਂ ਇਹਦਾ ਕੀ ਝਾੜ ਲੈ ਲੈਂਦੇ ਹਾਂ?
ਹੁਣ ਇਸ ਸਾਲ ਸਾਨੂੰ ਆਸ ਆ ਵੀ ਤਿੰਨ ਸੌ ਪਲੱਸ ਆਊਗਾ ਜੀ। ਬਾਕੀ ਸਮੇਂ ਦੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ ਵੱਧ ਵੀ ਸਕਦਾ, ਘੱਟ ਵੀ ਸਕਦਾ।
ਇਹ ਝਾੜ ਜਿਹੜਾ ਹੋ ਜਾਂਦਾ ਨਹੀਂ? ਹਾਂ, ਮੌਸਮ
ਹਾਂਜੀ, ਮੌਸਮ ਤੇ ਬਹੁਤ ਡਿਪੈਂਡ ਕਰਦਾ।
ਮੌਸਮ ਤੇ ਤਾਂ ਡਿਪੈਂਡ ਕਰਨਾ ਹੀ ਆ।
ਬਿਲਕੁਲ ਜੀ। ਐਤਕੀ ਹੁਣ ਬਾਰਿਸ਼ ਕਿੰਨੀ ਹੋ ਗਈ ਆ, ਆ ਹੁਣ ਵਾਲੀ ਬਾਰਿਸ਼ ਜਿਹੜੀ ਆ ਉਹ ਬੇਟੈਮੀ ਸੀ, ਉਹਦੇ ਨਾਲ ਸਾਡਾ ਕਮਾਦ ਵੀ ਲੇਟ ਹੋਇਆ, ਹਰ ਇੱਕ ਫਸਲ ਲੇਟ ਹੋਈ ਆ।
ਹੂੰ ਹੂੰ ਬਹੁਤ ਜ਼ਿਆਦਾ ਹਰ ਇੱਕ ਫਸਲ ਖਰਾਬ ਹੋਈ ਆ, ਝੋਨੇ ਤੇ ਬਹੁਤ ਜ਼ਿਆਦਾ ਸਮੱਸਿਆ ਆਈ ਆ।
ਹਾਂਜੀ, ਝੋਨੇ ਦਾ ਵੀ ਨੁਕਸਾਨ ਹੋਇਆ
ਜਦੋਂ ਤੁਸੀਂ ਇਹਦਾ ਗੁੜ ਬਣਾਉਣ ਲੱਗਦੇ ਆ, ਗੁੜ ਤੁਹਾਡਾ ਬਿਨਾਂ ਸ਼ੱਕ ਇਹਦੇ ਬਾਰੇ ਕੋਈ ਦੱਸਣ ਦੀ ਗੱਲ ਨਹੀਂ, ਲੋਕ ਤੁਹਾਡੇ ਕੋਲ ਪੱਕੇ ਜੁੜੇ ਹੋਏ ਲੋਕ ਆ।
ਜੀ। ਮੈਂ ਕਿਹਾ ਜੀ ਗੁੜ ਤਾਂ ਹੁਣ ਸਾਨੂੰ ਤਕਰੀਬਨ ਰੋਜ਼ ਪੰਜ ਤੋਂ ਦਸ ਫੋਨ ਆਉਂਦੇ ਜੀ।
ਖੁਦ ਮੈਂ ਮੰਗਣ ਡਿਆ ਸੀ ਤੁਹਾਡੇ ਤੋਂ।
ਹਾਂਜੀ, ਉਹ ਲੋਕੀ ਆਉਂਦੇ ਕਹਿੰਦੇ ਪੁਰਾਣਾ ਹੀ ਦੇ ਦਿਓ, ਪਰ ਪੁਰਾਣਾ ਖਤਮ ਹੋ ਗਿਆ, ਰਿਹਾ ਹੀ ਨਹੀਂ ਸਾਡੇ ਕੋਲ।
ਤੋ ਮੰਗ ਜਿਹੜੀ ਆ ਉਹ ਲਗਾਤਾਰ ਜਾਰੀ ਰਹਿੰਦੀ, ਪਰ ਉਹਦੇ ਲਈ ਇਸ ਤਰ੍ਹਾਂ ਨਾ ਸੋਨਾ ਉਗਾਉਣ ਵਾਲੀ ਗੱਲ ਆ ਵੀ ਆਹ ਦੇਖੋ ਫਿਰ ਆਹ ਤਰੀਕੇ ਨੇ।
ਹਾਂ,
ਫਿਰ ਇਹ ਨਹੀਂ ਵੀ ਅਸੀਂ ਪੰਜ ਸੌ ਕੁਆਂਟਲ ਛੇ ਸੌ ਕੁਆਂਟਲ ਝਾੜ ਜਿਹੜਾ ਆ ਉਹ ਆਵੇ, ਆਹ ਸਪਰੇਅ ਮਾਰ ਦਈਏ, ਉਹ ਕਰ ਦਈਏ। ਜਦੋਂ ਚੀਜ਼ ਵਧੀਆ ਬਣਾਉਣੀ ਆ ਤੇ ਫਿਰ ਉਹਦੇ ਲਈ ਆਹ ਮਿਹਨਤਾਂ ਸਾਨੂੰ ਦੋਸਤੋ ਕਰਨੀਆਂ ਪੈਂਦੀਆਂ। ਇਹਦੇ ਬੀਜ ਨੂੰ ਆਪਾਂ ਸੋਧਣ ਲਈ ਕੁਛ ਕੀਤਾ ਜੀ?
ਨਹੀਂ ਜੀ, ਸਿਰਫ ਇਹਨੂੰ ਪਾਣੀ 'ਚ ਭਿੰਤਾ ਜੀ।
ਅੱਛਾ ਜੀ, ਕੋਈ ਲੋੜ ਤਾਂ ਨਹੀਂ ਇਸ ਬੀਜ ਨੂੰ?
ਹਾਂਜੀ, ਹੋਰ ਕੁਛ ਨਹੀਂ, ਸਿਰਫ ਪਾਣੀ 'ਚ ਭਿੰਤਾ।
ਅੱਛਾ ਜੀ, ਅੱਛਾ ਜੀ,
ਬੀਜ ਦੀ ਛਾਂਟੀ ਇਸ ਹਿਸਾਬ ਨਾਲ ਕਰੀਦੀ ਹੈ ਵੀ ਗੰਨਾ ਰੋਗ ਰਹਿਤ ਹੋਵੇ।
ਠੀਕ ਹੈ ਜੀ, ਠੀਕ ਆ।
ਹਾਂਜੀ, ਜੇ ਉਹਨੂੰ ਰੋਗ ਹੈ ਨਹੀਂ ਤਾਂ ਉਹਦਾ ਫਿਰ ਟਰੀਟਮੈਂਟ ਕਾਹਦਾ ਕਰਨਾ ਜੀ।
I think ਬੀਜ ਉੱਥੇ ਹੈਗਾ, ਆਪਾਂ ਥੋੜ੍ਹਾ ਜਿਹਾ ਉੱਥੇ ਵੀ ਦਿਖਾ ਦਈਏ।
ਹਾਂਜੀ ਹਾਂਜੀ, ਆਹ ਬੀਜ ਹੈ ਜੀ ਆਪਣਾ,
ਹਾਂਜੀ
ਤਕਰੀਬਨ ਇਹ ਕੋਈ ਇਹਨੂੰ ਬਿਮਾਰੀ ਨਹੀਂ ਗੀ।
ਜੀ
ਜੇ ਗੰਨਾ ਜਦੋਂ ਅਸੀਂ ਵੱਢਦੇ ਹਾਂ, ਆਪ ਇਹਦੀ ਕਟਾਈ ਕਰਦੇ ਹਾਂ, ਕੋਸ਼ਿਸ਼ ਕਰੀਦੀ ਆ ਵੀ ਜਦੋਂ ਬੀਜ ਦੀ ਛਾਂਟੀ ਕਰੀਦੀ ਆ ਵੀ ਰੋਗ ਵਾਲਾ ਗੰਨਾ ਕੋਈ ਕੱਢ ਦਿੱਤਾ ਜਾਵੇ, ਜੇ ਮਾੜਾ ਮੋਟਾ ਹੁੰਦਾ ਵੀ, ਪਰ ਹੁੰਦਾ ਨਹੀਂ ਗਾ, ਬਹੁਤ ਘੱਟ ਹੁੰਦਾ ਜੀ।
ਜੀ, ਇੱਥੇ ਰੱਖਿਓ। ਅੱਛਾ, ਤੇ ਠੀਕ ਹੈ, ਠੀਕ ਹੈ। ਤੁਹਾਨੂੰ ਇਹਦਾ ਮਤਲਬ ਹੈ ਵੀ ਕੋਈ ਏਡੀ ਗੱਲ ਹੈ ਨਹੀਂ ਇਹਨੂੰ ਵੀ ਸੋਧਣ ਦੀ ਵੀ ਕੋਈ ਏਡੀ ਖਾਸ ਨਹੀਂ, ਸਿਰਫ ਸਾਫ਼ ਕੀਤਾ ਵੀ ਜੇ ਕੋਈ ਸਮੱਸਿਆ ਵਾਲੀ ਹੈਗੀ ਆ ਤਾਂ ਫਿਰ ਉਹਨੂੰ ਕੱਢ ਦਿੱਤਾ ਜਾਵੇ।
ਨਹੀਂ ਜੀ, ਨਹੀਂ, ਨਾ ਜੀ। ਹਾਂਜੀ, ਜੇ ਇਹਦਾ ਸਹੀ ਟਰੀਟਮੈਂਟ ਕਰਨਾ ਵੀ ਹੋਵੇ ਤਾਂ ਇਹਨੂੰ ਸਿਰਫ ਹੀਟ ਦੇਣੀ ਹੁੰਦੀ ਆ।
ਅੱਛਾ ਜੀ,
ਉਹ ਪਲਾਂਟ ਲੱਗੇ ਹੁੰਦੇ ਆ ਜਿੱਥੇ ਆਪਣੇ ਗੰਨਾ ਫਾਰਮ ਆ, ਉੱਥੋਂ ਆਪਾਂ ਬੀਜ ਬੀਜਣ ਲਈ, ਜਿੱਥੋਂ ਆਪਾਂ ਬੀਜ ਤਿਆਰ ਕਰਨਾ, ਉਹਨੂੰ ਥੋੜ੍ਹਾ ਉਹ ਹੀਟ ਦਵਾ ਕੇ ਲੈ ਆਓ ਤਾਂ ਰੋਗ ਰਹਿਤ ਹੋ ਜਾਂਦਾ ਜੀ।
ਜੀ ਜੀ, ਠੀਕ ਹੈ ਜੀ। ਅੱਛਾ,
ਖਾਸ ਦਵਾਈ ਨਹੀਂ ਇਹਦੀ ਹੁੰਦੀ ਰੋਗ ਰਹਿਤ ਕਰਨ ਲਈ।
ਇੱਕ ਜਿਹੜੀਆਂ ਤੁਸੀਂ ਫਸਲਾਂ ਦੀ ਗੱਲ ਕੀਤੀ ਆ, ਆਪਾਂ ਹੁਣ ਉਹ ਵੀ ਦੇਖ ਲਈਏ ਜਿਹੜੀਆਂ ਬੀਜੀਆਂ ਹੋਈਆਂ ਨਾਲ ਲੱਗਦੀਆਂ।
ਜੀ। ਹਾਂਜੀ
ਆ ਆ ਜੀ ਆਪਣਾ ਹਨਾ ਜਿਹੜਾ ਲਾਇਆ ਹੋਇਆ ਗੰਨਾ ਇੱਧਰ ਤੁਸੀਂ, ਤੇ ਇੱਥੇ ਆ ਬੈੱਡ ਨੇ ਜੀ ਬਣੇ ਹੋਏ।
ਹਾਂਜੀ
ਆ ਆ ਜੀ ਗੰਨਾ ਇਸ ਜਗ੍ਹਾ ਦੇ ਉੱਤੇ, ਤੇ ਉਹਦੇ ਆਲੇ ਦੁਆਲੇ ਵੱਟਾਂ ਜਿਹੜੀਆਂ ਬਣੀਆਂ ਬੈੱਡ ਦੇਖੋ, ਉਹਦੇ ਤੇ ਇਹਨਾਂ ਨੇ ਇਸ ਤਰੀਕੇ ਫਸਲਾਂ ਲਾਈਆਂ ਹੋਈਆਂ ਨੇ।
ਹਾਂਜੀ,
ਆਹ ਲਾਈ ਹੋਈ ਹੈ ਜੀ ਮੂਲੀ, ਠੀਕ ਹੈ, ਬਹੁਤ ਸੋਹਣੀ।
ਮੂਲੀ
ਮੇਰਾ ਖਿਆਲ ਮੈਨੂੰ ਲੱਗਦਾ ਵੀ ਕੋਈ ਬੀਜ ਮਿਸ ਹੋਇਆ ਆ ਹਨਾ, ਤਕਰੀਬਨ ਸਾਰੇ ਬੀਜ ਜੰਮੇ ਨੇ।
ਜੀ, ਉਹ ਜ਼ਿਆਦਾ ਬਾਰਿਸ਼ ਕਰਕੇ ਤਕਰੀਬਨ ਸਮੱਸਿਆ ਆਈ ਸਮੱਸਿਆ ਆਈ ਥੋੜ੍ਹੀ ਜਿਹੀ, ਨਹੀਂ ਤਾਂ ਹਾਂਜੀ ਵਧੀਆ।
ਅੱਛਾ ਜੀ, ਅੱਛਾ ਜੀ,
ਆਹ ਮੇਥੇ ਲੱਗੇ ਹੋਏ ਆ ਜੀ।
ਅੱਛਾ ਜੀ, ਆਹ ਮੇਥਾ ਆ, ਵਾਹ ਜੀ ਵਾਹ, ਮੇਥੇ ਨੇ।
ਹਾਂਜੀ ਹਾਂਜੀ, ਆਹ ਗੰਨੇ ਦੀ ਫੋਟ ਤਕਰੀਬਨ ਨਿ- ਨਿਕਲਣਾ ਸ਼ੁਰੂ ਹੋ ਗਿਆ ਜੀ।
ਹਾਂ, ਗੰਨਾ ਫੁੱਟਣਾ ਸ਼ੁਰੂ ਹੋ ਚੁੱਕਾ ਆ।
ਹਾਂਜੀ
ਹਾਂ ਜੀ, ਆਹ ਫੋਟ ਆ।
ਹਾਂਜੀ, ਆਹ ਗੋਭੀ ਲੱਗੀ ਹੋਈ ਹੈ ਜੀ, ਫੁੱਲ ਫੁੱਲ ਗੋਭੀ ਚੋਕ ਕੇ ਬੀ ਲਾਇਆ ਜੀ।
ਅੱਛਾ ਜੀ, ਅੱਛਾ ਜੀ, ਫੁੱਲ ਗੋਭੀ ਵਾਲੇ ਆ ਜੀ ਆਹ। ਹਾਂ
ਇਹਦੇ ਵਿੱਚ ਆਹ ਜਿਹੜਾ ਤੁਹਾਨੂੰ ਦਿਸਦਾ ਨਾ, ਇਹ ਪਿਆਜ਼ ਦਾ ਵੀ ਲੱਗਾ ਹੈ ਚੋਕ ਕੇ।
ਹਾਂਜੀ, ਆਹ ਵਾਲਾ। ਅੱਛਾ ਜੀ, ਠੀਕ ਆ, ਇਹ ਪਿਆਜ਼ ਹੈ
ਹਾਂਜੀ ਹਾਂਜੀ, ਮੋਟਾ ਵਾਲਾ ਪਿਆਜ਼। ਸੱਠ ਦਿਨ ਤੋਂ ਬਾਅਦ ਗੋਭੀ ਕੱਟੀ, ਸੱਠ ਦਿਨ ਤੋਂ ਬਾਅਦ ਗੋਭੀ ਕੱਟੀ ਜਾਣੀ ਆ ਤੇ ਪਿਆਜ਼ ਆਪਣਾ ਰਹਿ ਜਾਣਾ।
ਜੀ। ਹੂੰ, ਅੱਛਾ ਜੀ,
ਹਾਂਜੀ, ਆਹ ਫੋਟ ਤੁਰੀ ਹੋਊ ਆ ਜੀ ਗੰਨੇ ਨੂੰ।
ਹਾਂਜੀ, ਗੰਨੇ ਦੀ ਫੋਟ ਤੁਰੀ ਹੈ, ਤਕਰੀਬਨ ਸਾਰਾ ਗੰਨਾ ਫੁੱਟ ਹੀ ਆਉਣਾ।
ਹਾਂਜੀ, ਸਾਰਾ ਗੰਨਾ ਫੁੱਟਿਆ ਹੋਣਾ ਵੀ ਤਕਰੀਬਨ ਹਰੇਕ ਵੱਟ ਤੇ ਇਦਾਂ ਪਿਆਜ਼ ਵਿੱਚ ਨਿਕਲਿਆ ਹੋਊਗਾ ਜੀ। ਗੋਭੀ ਦੇ ਗੱਭੇ ਪਿਆਜ਼ ਲੱਗਾ ਜੀ, ਆਹ ਵੀ ਨਿਕਲਿਆ, ਆਹ ਵੀ ਨਿਕਲਿਆ ਜੀ,
ਲਓ ਜੀ, ਬੱਲੇ। ਅੱਛਾ, ਗੋਭੀ ਦੇ ਗੱਭੇ ਪਿਆਜ਼ ਲਾਤਾ।
ਆਹ ਵੀ ਨਿਕਲਿਆ ਜੀ। ਹਾਂਜੀ, ਗੋਭੀ ਦੇ ਗੱਭੇ ਪਿਆਜ਼ ਲੱਗਾ ਜੀ।
ਆ ਲਓ, ਆ ਦੇਖੋ ਜੀ,
ਹਾਂਜੀ
ਆ ਪਿਆਜ਼ ਆ ਹੈਗਾ ਲਸਣ।
ਹਾਂਜੀ, ਇਹ ਲਾਇਆ ਹੋਇਆ ਜੀ ਆਪਣਾ ਲਸਣ, ਤੇ ਇਹ ਕਿਸੇ ਪਾਸਿਓਂ ਵੀ ਦੇਖ ਲਓ, ਐ ਨੂੰ ਜਿੱਦਾਂ ਪਾਪੂਲਰ ਲੱਗਾ ਹੁੰਦਾ ਨਾ ਲਾਈਨਾਂ 'ਚ, ਇਦਾਂ ਦਿਸੂਗਾ ਤੁਹਾਨੂੰ।
ਅੱਛਾ ਜੀ, ਹੂੰ, ਬਿਨਾਂ ਸ਼ੱਕ ਉਹ ਦੂਰ ਤੱਕ ਦੇਖੋ, ਬਹੁਤ ਹੀ ਸੋਹਣਾ ਮਤਲਬ ਲਸਣ ਲੱਗਾ ਹੋਇਆ ਆ।
ਹਾਂਜੀ,
ਤੇ ਪੂਰਾ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੀਜ ਨਹੀਂ ਉੱਗੇ ਵਾਲੀ ਗੱਲ ਜਿਹੜੀ, ਸਾਰਾ ਲਸਣ ਉੱਗਿਆ।
ਬਿਲਕੁਲ ਸਾਰਾ ਸਾਰਾ ਉੱਗਿਆ ਹੋਇਆ ਜੀ।
ਈਵਨ ਤੁਸੀਂ ਆਹ ਨਾਲ ਦੇ ਬੈੱਡ ਤੇ ਅੱਗੇ ਵੀ ਦੇਖ ਲਓ, ਆਹ ਦੋ ਬੈੱਡ ਜਿਹੜੇ ਬਣੇ ਆ, ਤਿੰਨ ਬੈੱਡ, ਇਹ ਸਾ ਅੱਛਾ ਚਾਰ ਬੈੱਡ ਲਸਣ ਦੇ ਹੀ ਆ।
ਚਾਰ ਬੈੱਡ, ਚਾਰ ਬੈੱਡ ਲੱਗੇ।
ਵਾਹ ਵਾਹ ਵਾਹ, ਹੈਂ ਸਾਰਾ ਦੇਖੋ ਉੱਗਿਆ ਹੋਇਆ, ਦੇਖੋ ਕੋਈ ਵੀ ਖਾਲੀ ਨਹੀਂ ਗਿਆ। ਕਿਹੜਾ ਲਸਣ ਹੈ ਭਾਜੀ ਇਹ?
ਦੇਸੀ ਲਸਣ ਹੈ ਜੀ।
ਅੱਛਾ ਜੀ,
ਸਾਡੀ ਕੋਸ਼ਿਸ਼ ਹੈ ਵੀ ਜੇ ਬੰਦਾ ਕੋਈ ਸਬਜ਼ੀ ਲੈਣ ਆਇਆ, ਉਹਨੂੰ ਤੁੜਕੇ ਦਾ ਸਮਾਨ ਵੀ ਸਾਰਾ ਹੀ ਮਿਲ ਜਾਵੇ ਇੱਥੋਂ,
ਅੱਛਾ ਜੀ, ਆਹ ਦੇਖ ਲਓ।
ਖਾਲੀ ਨਾ ਜਾਵੇ।
ਤੇ ਉਹ ਪਰੇ ਜਿਹੜੀ ਹੈਗੀ ਆ, ਅੱਛਾ ਉਹ ਮੂਲੀ ਹੀ ਲੱਗੀ।
ਉਹ ਮੂਲੀ ਲੱਗੀ ਹੈ। ਹਾਂਜੀ,
ਵਾਹ, ਤਕਰੀਬਨ ਵੈਸੇ ਇਹਦਾ ਜਿਹੜਾ ਵਿਊ ਆ ਇਹ ਹਫ਼ਤੇ ਕੁ ਤੱਕ ਬਹੁਤ ਸੋਹਣਾ ਆਊਗਾ, ਬਹੁਤ ਸੋਹਣਾ ਦਿਸੂਗਾ, ਰੂਹ ਖੁਸ਼ ਹੋ ਜਾਣੀ ਜਾਣੀ ਦੇਖ ਕੇ ਵੀ ਆਹ ਚੀਜ਼ ਬਣੀ ਹੋਈ ਹੈ।
ਬਹੁਤ ਵਧੀਆ ਹੋ ਗਿਆ।
ਆਮ ਤੌਰ ਤੇ ਆਪਣੇ ਲੋਕਾਂ ਦੀ ਧਾਰਨਾ ਆ ਵੀ ਇਸ ਤਰ੍ਹਾਂ ਜਿਹੜੀ ਫਸਲ ਬੀਜਣਾ ਆ, ਉਹਨਾਂ ਗੰਨੇ ਨੂੰ ਜਾਂ ਤਾਂ ਫਰਕ ਪਊਗਾ ਜਾਂ ਪੋਸੀਬਿਲਿਟੀ ਨਹੀਂ ਗੀ।
ਨਹੀਂ ਜੀ, ਗੰਨੇ ਨੂੰ ਕੋਈ ਫਰਕ ਨਹੀਂ ਪੈਣਾ।
ਅੱਛਾ ਜੀ।
ਗੰਨੇ ਦੀ ਫਸਲ ਹੈ ਜਿਹੜੀ ਉਹ ਤਕਰੀਬਨ ਸਾਲ ਤੋਂ ਉੱਪਰ ਦੀ ਹੋ ਗਈ ਜੀ।
ਹੂੰ ਹੂੰ
ਹੁਣ ਦਾ ਲਾਇਆ ਇਹਨੂੰ ਸਾਲ ਤੋਂ ਵੱਧ ਟਾਈਮ ਮਿਲ ਜਾਣਾ ਹੈ ਨਾ।
ਹੂੰ
ਅਤੇ ਇਹ ਫਸਲ ਤਾਂ ਹੈਗੀ ਤਕਰੀਬਨ ਪੈਂਹਠ ਸੱਤਰ ਦਿਨ ਦੀ ਸਾਰੀ ਵਿੱਚ
ਹਾਂਜੀ, ਜਿੰਨੀਆਂ ਸਬਜ਼ੀਆਂ ਨੇ।
ਸਬਜ਼ੀਆਂ ਵੱਧ ਤੋਂ ਵੱਧ ਘੱਟ ਟਾਈਮ ਵਿੱਚ ਹੀ ਤਿਆਰ ਹੋ ਜਾਂਦੀ ਆ।
ਠੀਕ ਆ ਜੀ। ਜੀ, ਇਹਦੇ ਵਿੱਚ ਇਸੇ ਤਰ੍ਹਾਂ ਇਹਦੇ ਵਿੱਚ ਸਰੋਂ ਵੀ ਕਾਮਯਾਬ ਆ।
ਸਰ੍ਹੋਂ ਵੀ ਕਾਮਯਾਬ ਹੈ ਜੀ।
ਠੀਕ ਆ, ਬਸ ਗੱਲ ਇੰਨਾ ਕਿਹਾ ਕਿ ਬਾਹਲਾ ਮਸ਼ੀਨਾਂ ਦੀ ਹੈਲਪ ਨਹੀਂ, ਮੈਨੂਅਲੀ ਕੰਮ ਕਰਨਾ ਪਏਗਾ, ਹਨਾ?
ਹਾਂਜੀ ਹਾਂਜੀ, ਮੈਨੂਅਲੀ ਕੰਮ ਕਰਨਾ ਪੈਣਾ। ਜਦੋਂ ਆਹ ਆਪਣੀ ਵੱਢੀ ਗਈ ਜੀ, ਇਹਦੇ ਵਿੱਚ ਛੋਟਾ ਰੂਟਾਵੇਟਰ ਚਾਰ ਫੁੱਟ ਦਾ ਆਰਾਮ ਨਾਲ ਫਿਰ ਜਾਣਾ।
ਹਾਂਜੀ। ਅੱਛਾ ਜੀ।
ਰੂਟਾਵੇਟਰ ਫੇਰ ਕੇ ਇਹਦੀ ਬੁਨਾਈ ਹੋ ਜਾਣੀ ਹੈ ਮਿੱਟੀ ਨਾਲ,
ਹਾਂਜੀ। ਠੀਕ ਹੈ ਜੀ। ਹੂੰ।
ਅਤੇ ਉਹ ਫਸਲ ਡਿੱਗਦੀ ਨਹੀਂ ਗੰਨੇ ਦੀ।
ਠੀਕ ਹੈ ਜੀ।
ਹਾਂਜੀ, ਫਿਰ ਇਹ ਕੱਲੇ ਕੱਲੇ ਸਿਆਲ ਨੂੰ ਧੁੱਪ ਵਧੀਆ ਲੱਗੂਗੀ, ਹਵਾ ਵਧੀਆ ਲੱਗੂਗੀ।
ਹੂੰ।
ਜਿੱਦਾਂ ਆਪਣੇ ਬੰਨੇ ਦਾ ਗੰਨਾ ਹੁੰਦਾ ਨਾ, ਬੰਨੇ ਦਾ ਗੰਨਾ ਆਮ ਬਜ਼ੁਰਗ ਅੱਗੇ ਕਹਿੰਦੇ ਬਹੁਤ ਮਿੱਠਾ ਹੁੰਦਾ, ਉਹਦੀ ਰਿਕਵਰੀ ਵੱਧ ਆਉਂਦੀ ਹੈ, ਚੂਪਣ ਨੂੰ ਵੀ ਮਿੱਠਾ ਹੁੰਦਾ।
ਜੀ। ਹੂੰ। ਹੂੰ। ਹੂੰ।
ਇਹ ਸਾਰੇ ਬੰਨੇ ਦੇ ਹੀ ਹੋ ਗਏ।
ਅੱਛਾ ਜੀ, ਠੀਕ ਹੈ। ਪਾਣੀ ਪੂਣੀ ਦਾ ਕੀ ਹਿਸਾਬ ਰਹਿੰਦਾ ਤੁਹਾਡਾ, ਵੱਧ ਲਾਉਂਦੇ ਹੋ, ਘੱਟ ਲਾਉਂਦੇ ਹੋ?
ਪਾਣੀ ਤਕਰੀਬਨ ਇਹ ਜਦੋਂ ਆਪਾਂ ਇਹਨੂੰ ਵਿੱਚ ਰੂਟਾਵੇਟਰ, ਹੁਣ ਪਾਣੀ ਇਹਦੇ ਵਿੱਚ ਲੱਗ ਜਾਣਾ ਖਾਲ ਦੇ ਵਿੱਚ, ਇੱਥੇ ਨਹੀਂ ਲਾਉਣਾ ਬੈੱਡ 'ਤੇ, ਹੈ ਨਾ।
ਅੱਛਾ ਜੀ। ਜੀ। ਹੂੰ।
ਜਦੋਂ ਆਪਣੀ ਆਹ ਸਬਜ਼ੀ ਵੱਢੀ ਗਈ, ਇਹਨੂੰ ਰੂਟਾਵੇਟਰ ਮਾਰ ਕੇ ਮਿੱਟੀ ਚੜ੍ਹਾਤੀ ਆਪਾਂ, ਫਿਰ ਉਹ 'ਚ ਨਹੀਂ ਲੱਗਣਾ, ਫਿਰ ਇਹ 'ਚ ਖਾਲੀ 'ਚ ਲੱਗਣਾ।
ਹੂੰ। ਹੂੰ। ਜੀ।
ਬਹੁਤ ਘੱਟ ਪਾਣੀ ਲੱਗਦਾ ਜੀ।
ਅੱਛਾ ਜੀ।
ਹਾਂਜੀ,
ਤਕਰੀਬਨ ਆ ਫਿਰ ਇਦਾਂ ਬੈੱਡ ਬਣ ਜਾਣਾ ਇਹ।
ਆ ਹਾਂਜੀ, ਇਹ ਬੈੱਡ ਬਣ ਜਾਣਾ।
ਵਾਹ, ਠੀਕ ਹੈ। ਕਿੰਨੀਆਂ ਕੁ ਫਸਲਾਂ ਇਦਾਂ ਕੱਢ ਲੈਂਦੇ ਹੋ?
ਤਕਰੀਬਨ ਫਸਲ ਤਾਂ ਹੁਣ ਆਹ ਬੀਜਣ ਟਾਈਮ ਹੀ ਨਿਕਲਦੀ ਹੈ, ਮੋਢੇ 'ਚ ਨਹੀਂ ਲੱਗਦੀ ਦੁਬਾਰਾ ਇਹ, ਹੈ ਨਾ।
ਹੂੰ।
ਅਤੇ ਹਰ ਇੱਕ ਫਸਲ ਤਕਰੀਬਨ ਹੋ ਜਾਂਦੀ ਹੈ।
ਅੱਛਾ ਜੀ, ਕੋਈ ਦਿੱਕਤ ਨਹੀਂ।
ਹਾਂ, ਦਿੱਕਤ ਨਹੀਂ। ਸਿਆਲੂ ਸਬਜ਼ੀ ਹਰ ਇੱਕ ਹੋ ਜਾਂਦੀ ਆ, ਕਣਕ ਲਾ ਲਓ ਅਤੇ ਆਪਣੇ ਕੋਈ ਵੀ ਫਸਲ ਹੈ ਸਿਆਲੂ ਲਾ ਸਕਦੇ, ਸਰ੍ਹੋਂ ਲਾ ਸਕਦੇ ਹਾਂ, ਹਾਂਜੀ, ਤੋਰੀਆ ਲਾ ਸਕਦੇ ਹਾਂ, ਮੂਲੀ ਲਾ ਸਕਦੇ ਹਾਂ।
ਹੂੰ। ਜੀ। ਠੀਕ ਹੈ।
ਹਾਂਜੀ, ਗਾਜਰ ਥੋੜ੍ਹੀ ਪੱਟਣ ਦੀ ਦਿੱਕਤ ਆਉਂਦੀ ਆ, ਨਹੀਂ ਗਾਜਰ ਵੀ ਲਾ ਸਕਦੇ।
ਅੱਛਾ ਜੀ।
ਹਾਂਜੀ, ਲੱਗ ਜਾਂਦੀ, ਥੋੜ੍ਹੀ ਲੱਗਦੀ ਹੈ, ਜ਼ਿਆਦਾ ਨਹੀਂ।
ਵਾਹ,
ਉਹ ਥੋੜ੍ਹੀ ਪੱਟਣ ਦੀ ਦਿੱਕਤ ਆਉਂਦੀ ਹੈ।
ਬੱਲੇ। ਤੇ ਇਨਕਮ ਪੱਖੋਂ ਘਾਟਾ ਤਾਂ ਨਹੀਂ ਪੈਂਦਾ ਕੋਈ, ਜੇ ਪੈਸੇ ਪੱਖੋਂ ਗੱਲ ਕਰੀਏ?
ਨਹੀਂ ਜੀ, ਪੈਸੇ ਪੱਖੋਂ ਇੱਦਾਂ ਹੈ ਵੀ ਉਹ ਆਪਣਾ ਬਾਜ਼ਾਰ 'ਤੇ ਡਿਪੈਂਡ ਕਰਦਾ, ਇਹ ਸਬਜ਼ੀ ਦੇ ਬਾਜ਼ਾਰ 'ਤੇ, ਵੀ ਆਪਾਂ ਗਾਹਕ ਨੂੰ ਵੇਚਣੀ ਆ ਕਿ ਮੰਡੀ ਨੂੰ ਵੇਚਣੀ ਆ।
ਹੂੰ। ਹੂੰ।
ਜੇ ਆਪਾਂ ਗਾਹਕ ਨੂੰ ਵੇਚਦੇ ਹਾਂ ਫਿਰ ਤਾਂ ਕੋਈ ਘਾਟਾ ਨਹੀਂ,
ਹੂੰ।
ਠੀਕ ਹੈ। ਆਪਾਂ ਕਿਤੇ ਇੱਥੇ ਲਾ ਲੈਂਦੇ ਹਾਂ ਰੇਹੜਾ ਲਾ ਕੇ ਤਾਂ ਉਹ ਵੀ ਵੇਚ ਲੈਂਦੇ ਹਾਂ, ਮੇਥੇ ਵੇਚ ਲੈਂਦੇ ਹਾਂ, ਹੈ ਨਾ।
ਹੂੰ।
ਜੀ, ਕੋਈ ਘਾਟਾ ਨਹੀਂ, ਵਧੀਆ ਰੇਟ ਨਾਲ ਵਿਕ ਜਾਂਦੀ ਹੈ।
ਵਧੀਆ ਵਿਕ ਜਾਂਦੀ।
ਵਧੀਆ। ਆੜ੍ਹਤੀਏ ਨੇ ਮੁਨਾਫਾ ਖੱਟਣਾ, ਜਿਹੜੇ ਉੱਥੋਂ ਲੈ ਕੇ ਆਉਣੀ ਉਹਨ ਵੇਚਣੀ, ਉਹਨ ਮੁਨਾਫਾ ਖੱਟਣਾ।
ਬਿਲਕੁਲ।
ਉਹ ਦੋ ਮੁਨਾਫੇ ਤਾਂ ਆਪਣੇ ਬਚ ਗਏ ਨਾ,
ਹੂੰ।
ਜੇ ਆਪਾਂ ਖੁਦ ਵੇਚਦੇ ਹਾਂ।
ਸੋ ਦੋਸਤੋ, ਬਾਈ ਹੁਣਾਂ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ। ਕੋਈ ਵੀ ਦੋਸਤ ਕੋਈ ਇਸ ਤਰ੍ਹਾਂ ਦੀ ਸਲਾਹ ਲੈਣੀ ਚਾਹੁੰਦਾ, ਮੋਸਟ welcome. ਇਹਨਾਂ ਵੱਲੋਂ ਕਦੇ ਮੱਥੇ ਵੱਟ ਨਹੀਂ ਹੁੰਦੀ, ਇਹ ਹਮੇਸ਼ਾ ਕਿਸਾਨ ਵੀਰਾਂ ਦੀ ਸਹਾਇਤਾ ਕਰਕੇ ਖੁਸ਼ ਰਹਿੰਦੇ ਨੇ, ਗੁਰਮੁਖ ਪਿਆਰੇ ਬੰਦੇ ਨੇ।
ਬਿਲਕੁਲ ਜੀ, ਬਿਲਕੁਲ
ਸੋ ਪਰਿਵਾਰ ਸਾਰਾ ਹੀ ਬਹੁਤ ਜ਼ਿਆਦਾ ਇਸ ਖੇਤੀ ਕਿੱਤੇ ਨੂੰ ਨਾ ਪਿਆਰ ਕਰਨ ਵਾਲਾ ਬੰਦਾ। ਰਹੀ ਗੱਲ ਆ ਇਹਨਾਂ ਦੀਆਂ ਸਬਜ਼ੀਆਂ ਦੀ, ਤੇ ਮੈਂ ਦੱਸ ਦਵਾਂ ਵੀ ਇਹ ਤਕਰੀਬਨ ਸਾਰੀ ਸਬਜ਼ੀ ਇਹਨਾਂ ਦੀ ਇੱਥੇ ਹੀ ਵਿਕ ਜਾਂਦੀ ਆ, ਇਹਨਾਂ ਨੂੰ ਕਦੇ ਕਿਤੇ ਜਾਣਾ ਨਹੀਂ ਪਿਆ ਹੈਗਾ। ਪਿੰਡ ਦੀ ਜਾਂ ਕਹਿ ਲਓ ਵੀ ਆਲੇ ਦੁਆਲੇ ਹੀ ਇੰਨਾ ਜ਼ਿਆਦਾ ਲੋਕਾਂ ਤੋਂ ਮਾਣ ਪਿਆਰ ਮਿਲਦਾ ਆ ਵੀ ਇਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ। ਸੋ ਗੱਲ ਹੈਗੀ ਆ, ਪਤਾ ਆ ਲੋਕਾਂ ਨੂੰ ਵੀ ਚੀਜ਼ ਵਧੀਆ ਉਗਾ ਰਹੇ ਆ, ਅੱਖਾਂ ਸਾਹਮਣੇ ਆ, ਠੀਕ ਆ ਨਾ। ਇਹ ਨਹੀਂ ਵੀ ਖਾਦਾਂ ਸਪਰੇਆਂ ਸੁੱਟੀ ਜਾਂਦੇ ਆ, ਦਿਸ ਹੀ ਰਿਹਾ ਆ ਸਾਰਾ ਕੁਛ। ਤੇ ਸਪਰੇਅ ਵਾਲੇ ਮਤਲਬ ਖੇਤ 'ਚ ਤੁਸੀਂ ਖੜ੍ਹ ਹੀ ਨਹੀਂ ਸਕਦੇ, ਹਨਾ। ਸੋ ਦੋਸਤੋ ਪਹਿਲੀ ਗੱਲ, ਦੂਜੀ ਗੱਲ, ਗੁੜ ਜਲਦੀ ਸ਼ੁਰੂ ਇਹ ਕਰਨਗੇ, ਆਪਾਂ ਜਲਦੀ ਵੀਡੀਓ ਪਾਵਾਂਗੇ।
ਜੀ।
ਜਦੋਂ ਗੁੜ ਸ਼ੁਰੂ ਕੀਤਾ ਮਹੀਨਾ ਕੁ ਚਾਹੀਦਾ ਹੋਰ ਆਪਾਂ ਨੂੰ। ਬਾਕੀ ਇਹਦੇ ਵਿੱਚ ਕਿਸੇ ਨੂੰ ਕੋਈ ਸਵਾਲ ਹੋਣ, ਕਿਸੇ ਦਾ ਕੋਈ ਵੀ ਮਸਲਾ ਹੋਵੇ ਵੀ ਸਾਨੂੰ ਆਹ ਸਮੱਸਿਆ ਆਉਂਦੀ, ਜਦ ਮਰਜ਼ੀ ਤੁਸੀਂ ਬਾਈ ਦਾ ਫੋਨ ਡਿਸਪਲੇ ਕਰਦਾ ਨੰਬਰ, ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਆ, ਠੀਕ ਆ ਜੀ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿਸਾਨ ਵੀਰਾਂ ਦੇ ਨਾਲ। ਬਾਕੀ ਆਪਾਂ ਜਲਦੀ ਮਿਲਦੇ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਜੀ ਆਇਆਂ।